Punian Farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਪਿੰਡ ਜਲਾਲਦੀਵਾਲ, ਮੇਰੇ ਪਿੰਡ ਜਲਾਲਦੀਵਾਲ ਦੀ ਹੋਈ ਆ। ਆ ਵੀਰ ਕੋਲ ਕੱਟਾ ਵਿਕਾਊ ਆ ਤੇ ਨੀਲੀ ਰਾਵੀ ਦਾ, ਤੇ ਮਾਰਕਿੰਗ ਵਗੈਰਾ ਵੀ ਦੇਖ ਲਓ, ਪੂਰੀ ਮਾਰਕਿੰਗ, ਪੈਰਾਂ ਪੂਰਾਂ ਦੀ ਮਾਰਕਿੰਗ ਦੇਖ ਲਓ, ਪੈਰਾਂ ਤੇ ਮਾਰਕਿੰਗ ਆ ਤੇ ਸਿਰ ਮੱਥੇ ਦਾ ਖੁੱਲ੍ਹਾ ਗਾ ਐਨ। ਦੇਖ ਸਕਦੇ ਹੋ ਤੁਸੀਂ ਸਿੰਗਾਂ ਦੀ ਬਣਤਰ, ਐਨ ਪੂਰੇ ਸਿੰਗ ਨਾਲ ਲੱਗੇ ਪਏ ਨੇ। ਮੱਥਾ ਦੇਖ ਲਓ, ਐਨ ਪੂਰੇ ਚੌੜੇ ਮੱਥੇ ਦਾ ਗਾ ਤੇ ਘਰੇਲੂ ਆ, ਘਰੇਲੂ ਘਰੇ ਆ, ਕਿਸੇ ਵਪਾਰੀ ਵੀਰ ਕੋਲ ਨਹੀਂ ਹੈਗਾ। ਤੇ ਵੀਰ ਕਹਿੰਦਾ ਜਿਹਨੂੰ ਵੀ ਵੇਚਣਾਗਾ ਕਿਸੇ ਸਾਂਭਣ ਵਾਲੇ ਨੂੰ ਦੇਣਾਗਾ, ਜਿਹੜਾ ਵਧੀਆ ਸੰਭਾਲ ਕਰ ਸਕੇ। ਸਾਂਭਣ ਵਾਲੇ ਵੀਰ ਕਹਿੰਦਾ ਉਹ ਦੇਣਾਗਾ। ਦੋ ਸਾਲ ਦੀ ਉਮਰ ਆ ਵੀਰ ਦੇ ਦੱਸਣ ਮੁਤਾਬਕ, ਤੁਸੀਂ ਦੇਖ ਸਕਦੇ ਹੋ ਦੋ ਸਾਲ ਦੀ ਉਮਰ ਆ। ਆਪਾਂ ਵਿਜ਼ਿਟ ਕਰ ਸਕਦੇ ਹਾਂ ਪਿੰਡ ਜਲਾਲਦੀਵਾਲ, ਨੇੜੇ raikot. ਜਦੋਂ ਆਪਾਂ ਬਰਨਾਲਾ ਰੋਡ ਤੋਂ, raikot ਤੋਂ ਜਦੋਂ ਬਰਨਾਲੇ ਨੂੰ ਜਾਂਦੇ ਹਾਂ, ਸੱਜੇ ਪਾਸੇ ਪਿੰਡ ਜਲਾਲਦੀਵਾਲ ਆਉਂਦਾ ਗਾ ਤੇ ਵਿਜ਼ਿਟ ਕਰ ਸਕਦੇ ਹੋ। ਵੀਰ ਦਾ ਨੰਬਰ ਆ ਅਠਾਨਵੇਂ ਪੰਜ ਪਚਵੰਜਾ ਪੈਂਤੀ ਤਿੰਨ ਗਿਆਰਾਂ, ਅਠਾਨਵੇਂ ਪੰਜ ਪਚਵੰਜਾ ਪੈਂਤੀ ਤਿੰਨ ਗਿਆਰਾਂ। ਆਪਾਂ ਸਕਰੀਨ ਤੇ ਵੀ ਲਾਵਾਂਗੇ। ਘਰੇਲੂ ਘਰੇਲੂ ਘਰੇ ਆ, ਕਿਸੇ ਕੋਈ ਵਪਾਰੀ ਕੋਲ ਨਹੀਂ। ਵੀਰ ਨਾਲ ਸਿੱਧਾ ਸੰਪਰਕ ਕਰ ਲਿਓ। ਰੇਟ ਵਗੈਰਾ ਵੀਰ ਕਹਿੰਦਾ ਮੈਂ ਫੋਨ ਤੇ ਕਰੂੰਗਾ। ਮੈਂ ਬਣਤਰ ਬੁੰਤਰ ਸਿੰਗਾਂ ਦੀ ਐਨ ਦੇਖ ਲਓ ਤੁਸੀਂ, ਪੂਰੀ ਵਧੀਆ ਗਾ। ਤੇ ਵੱਧ ਤੋਂ ਵੱਧ ਵਿਜ਼ਿਟ ਕਰੋ ਤੇ ਵੀਰ ਨਾਲ ਸੰਪਰਕ ਕਰ ਲਿਓ। ਆਪਣੇ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਲਓ। ਧੰਨਵਾਦ ਦੋਸਤੋ।